ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ cross breed, H F cross breed ਦੀ ਬਹੁਤ ਹੀ ਸੋਹਣੀ ਗਾਂ ਗੀ, ਜੋ ਕਿ ਰਾਤ ਹੀ ਸੂਈ ਆ ਜੇ, ਮਗਰ ਬੱਚਾ ਜੀ। ਜੋ ਦੁੱਧ ਦੀ ਕੈਪੈਸਿਟੀ ਆ ਉਹ ਹੈਗੀ ਆ ਬਾਈ ਕੇ ਜੀ ਪਲੱਸ। ਇਸ ਮਾਲਕ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ, ਅੱਠ ਹਜ਼ਾਰ ਪੂਰਾ ਪੰਤਾਲੀ ਪਚਾਨਵੇਂ ਉਣਹੱਤਰ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ ਜੀ। ਤੇ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ ਜਰੂਰ subscribe ਕਰਿਓ ਜੀ, Facebook ਪੇਜ, ਇੰਸਟਾ ਨੂੰ ਜਰੂਰ ਫੋਲੋ ਕਰਨਾ। ਤੇ ਇਸੇ ਤਰ੍ਹਾਂ ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਦੇ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ ਚੈਨਲ ਤੇ ਪਾਉਣੀ ਚਾਹੁੰਦੇ ਹੋ ਤਾਂ ਸਾਨੂੰ ਉੱਪਰ ਦਿੱਤੇ ਹੋਏ ਨੰਬਰ ਤੇ WhatsApp message ਕਰ ਸਕਦੇ ਹੋ ਜੀ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।